ओके ਪੁਸ਼ਾਰਪੁਰ ਦੀ ਧਰਤੀ ਦੇ ਉੱਤੇ ਇਕ ਅੰਦਰ ਹੋਏ ਸਾਰੇ ਸਾਥ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੋਂ ਠੀਕ 46 ਸਾਲ ਪਹਿਲਾਂ ਭਾਈ ਜਿੰਦਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਇੱਕ ਸਫਰ ਜੀ ਨੂੰ ਕੀਤਾ ਹੈ ਇੱਕ ਹੱਥਾਂ ਦੇ ਸੁਪਨਾ ਲੈ ਕੇ ਇਹ ਸੰਘਰਸ਼ ਦੇ ਚੁੱਪਦੇ ਇੱਕ ਸਪਨਾ ਸਵੈਮਾਨਡਲ ਜੀਣ ਦਾ ਇੱਕ ਸੁਪਨਾ ਇਸ ertidide ਉੱਤੇ ਖਾਲਸਾ aí ਪਰਚਮ ਲਹਿਰਾਉਣ ਦਾ ਇੱਕ ਸੁਪਨਾ ਖਾਲਿਸਤਾਨ ਨੂੰ ਰੂਪਮਾਨ ਹੁੰਦੇ ਵੇਖਣ ਦਾ ਉਹ ਸੁਪਨਾ ਗੱਲਾ ਨੀਂਦ ਨੇ ਵਿੱਚ ਲਿਆ ਗਿਆ ਸੁਪਨਾ ਨਾ ਸਮਝੇ ਕੋਈ ਉਹ ਇਹਨਾਂ ਜਾਗਦੀਆਂ ਅੱਖਾਂ ਦੇ ਨਾਲ ਹੋਸ਼ੋ ਹਵਾਸ਼ ਦੇ ਵਿੱਚ ਲਿਆ ਗਿਆ ਸੁਪਨਾ ਸੀ ਤੇ ਉਹ ਸੁਪਨਾ ਸਾਕਾਰ ਕਰਨ ਦੇ ਲਈ ਦਲ ਖਾਲਸਾ ਪਿਛਲੇ 40 ਸਾਲਾਂ ਤੋਂ ਬਚਨ ਬਾਧਿਆ ਔਰ ਇਹਨਾਂ 46 ਸਾਲਾਂ ਦੇ ਵਿੱਚ ਸਾਨੂੰ ਮਾਣਿਆ ਕਿ ਕੋਈ ਵੀ ਇਹੋ ਜਿਹਾ ਸਮਾਂ ਨਹੀਂ ਆਇਆ ਜਦੋਂ ਤਨਖਾਹ ਸਾਡੀ ਕਿਸੇ ਲੀਡਰਸ਼ਿਪ ਨੇ ਹਿੰਦੁਸਤਾਨ ਦੀ ਹਕੂਮਤ ਦੇ ਸਾਹਮਣੇ ਘੋਡੇ ਟੇਕੇ ਹੋਣ ਤੇ ਸਾਡਾ ਤੁਹਾਡੇ ਨਾਲ ਵਾਅਦਾ ਹੈ ਜਦੋਂ ਤੱਕ ਖਾਲਸਾਣ ਇਸ ਧਰਤੀ ਦੇ ਉੱਤੇ ਰੂਪਮਾਨ ਹੋ ਨਹੀਂ ਜਾਂਦਾ ਜਦੋਂ ਤੱਕ ਇਸ ਧਰਤੀ ਦੇ ਅਸੀਂ ਖਾਲਸੇ ਦਾ ਰਾਜ ਦਾ ਝੰਡਾ ਪਰਚਾ ਬਲੱਦ ਕਰਨੇ ਦਿੰਦੇ ਉਦੋਂ ਤੱਕ ਇਹ ਸੰਘਰਸ਼ ਨਹੀਂ ਰੁਕੇਗਾ ਨਾ ਹੀ ਉਦੋਂ ਤੱਕ ਦਲ ਖਾਲਸਾ ਦਿੱਲੀ ਦੀ ਹਕੂਮਤ ਦੇ ਸਾਹਮਣੇ ਗੋਡੀਆਂ ਢੇਕੇਗਾ ਬੇਸ਼ੱਕ ਸਮੇਂ ਸਮੇਂ ਤੇ ਉੱਤੇ ਹਿੰਦੁਸਤਾਨ ਦੀ ਹਕੂਮਤ ਨੇ ਸਾਨੂੰ ਬੜੇ ਟੈਗ ਦਿੱਤੇ ਭਾਈ ਗਜਿੰਦਰ ਸਿੰਘ ਨੂੰ ਅਤਵਾਦੀ ਕਿਹਾ ਭਾਈ ਨਿਚਰ ਨੂੰ ਅਤਵਾਦੀ ਕਹਿ ਕੇ ਸ਼ਹੀਦ ਕੀਤਾ ਪਿਛਲੇ ਸਾਲਾਂ ਦੇ ਵਿੱਚ ਸਾਡੇ ਹਜ਼ਾਰਾਂ ਨੌਜਵਾਨ ਇਹਨਾਂ ਨੇ ਖੋਪੋਕੇ ਮਾਰੇ ਬਹੁਤ ਸਾਰੇ ਝੂਠੇ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤੇ ਕਈ ਤੇ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਇਹਨਾਂ ਨੇ ਮਾਰ ਮੁਕਾ ਦਿੱਤਾ ਪਤਾ ਨਹੀਂ ਕਿੱਥੇ ਸੁੱਟ ਦਿੱਤਾ ਕਿੱਥੇ ਸਾੜ ਦਿੱਤਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਅਜੇ ਤੱਕ ਦੱਸਿਆ ਹੀ ਨਹੀਂ ਗਿਆ ਵੀ ਤੁਹਾਡਾ ਪੁੱਤ ਵੀ ਅਸੀਂ ਮਾਰ ਦਿੱਤਾ ਕਿ ਨਹੀਂ ਮਾਰਿਆ ਉਹਨਾਂ ਲਾਪਤਾ ਧੀਆ ਪੁੱਤਾਂ ਨੂੰ ਜਿਹੜੇ ਪੰਜਾਬ ਦੇ ਧੀ ਪੋਤੇ ਆ ਉਹਨਾਂ ਨੂੰ ਉਹਨਾਂ ਦੇ ਆ ਮਾਵਾ ਸ਼ਾਇਦ ਅੱਜ ਵੀ ਉਡੀਕਦੇ ਆਣ ਕੇ ਕਦੋਂ ਉਹਦਾ ਪੁੱਤ ਦਰਵਾਜ਼ਾ ਖੋਲ ਕੇ ਘਰ ਦਾ ਅੰਦਰ ਆਵੇ ਤੋਂ ਉਹ ਸਾਰੇ ਦੰਤ ਨੂੰ ਲੈ ਕੇ ਨੌਜਵਾਨਾਂ ਦਾ ਅੱਗੇ ਜਾਣਾ ਹੈ ਹਾਟਾਏ ਸੰਘਰਸ਼ ਜ਼ਰੂਰੀयत ਆ ਅਸੀਂ ਹਥਿਆਰਬੰਦ ਸੰਘਰਸ਼ ਲੜਿਆ ਗੁਰੂ ਮਹਾਰਾਜ ਦੀ ਕਿਰਪਾ ਦੇ ਸਦਕਾ ਅੱਜ ਢਾਲ ਕਾਹਸਾ ਉਸੇ ਹੀ ਸੰਘਰਸ਼ ਨੂੰ ਇੱਕ ਡੈਮੋਕਰੈਟਿਕ ਤਰੀਕੇ ਦੇ ਨਾਲ ਅੱਗੇ ਲੈ ਕੇ ਜਾ ਰਹੇ ਹਾਂ ਅਸੀਂ ਦੁਨੀਆ ਦੇ ਵਿੱਚ ਆਪਣਾ ਮੈਸੇਜ ਦੇਣਾ ਚਾਹੁੰਦੇ ਹਾਂ ਇਸੇ ਕਰਕੇ ਸੜਕਾਂ ਦੇ ਉੱਤੇ ਉਤਰਦੇ ਹਾਂ ਪਰ ਸਾਡਾ ਇਹ ਸੜਕਾਂ ਦੇ ਉੱਤੇ ਉਤਰਨਾ ਵੀ ਕਈ ਵਾਰੀ ਸਾਡਾ ਦੁਸ਼ਮਣ ਸਾਡੇ ਆਮ ਸੰਗਠਨ ਦੇ ਵਿੱਚ ਗਲਤ ਮੈਸੇਜ ਭੇਜ ਦਿੰਦਾ ਮੈਨੂੰ ਪਤਾ ਇਹ ਹੋਣਾ ਹੈ ਹੁਸ਼ਿਆਰਪੁਰ ਦੀ ਧਰਤੀ ਦੇ ਉੱਤੇ ਕੁਝ ਉੱਠਣਗੇ ਸਵੀਰ ਕੱਲ ਜਾਂ ਪਰਸ ਤੁਸੀਂ ਦੇਖਿਓ ਇੱਥੋਂ ਉੱਠਣੀਆਂ ਦੋ ਚਾਰ ਬਾਜਾਂ ਉਹਨਾਂ ਕਹਿੰਦਾ ਜੀ ਕੱਲ ਹੀ ਖਾਲਸਾਾਂ ਦੇ ਇੱਥੇ ਨਾਰੇ ਵੱਜਦੇ ਕਾਹਦੇ ਨਹੀਂ ਇੱਥੇ ਮਾਹੌਲ ਖਰਾਬ ਹੁੰਦਾ ਹੈ ਮਤਲਬ ਇਹ ਨਾਮ ਕੇ ਲਖਮਚਾਂ ਨੂੰ ਦੇਖਦੇ ਜਾਣਗੇ ਤੁਸੀਂ ਮਾਹੌਲ ਖਰਾਬ ਕਰਦੇ ਹੋ ਅਸੀਂ ਕੋਈ ਮਾਹੌਲ ਖਰਾਬ ਨਹੀਂ ਕਰਦੇ ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਸਾਡੀ ਲੜਾਈ ਆਪਣੀ ਆਜ਼ਾਦੀ ਦੀ ਲੜਾਈ ਆ ਤੇ ਇਹ ਲੜਾਈ ਕਰਨੀ ਸਿੱਖਾਂ ਦੀ ਨਹੀਂ ਕਿ ਪਾਈ ਜਾਣੀ ਹੈ ਕੱਲੀ ਸਾਡੀ ਝੋਲੀ ਦੇ ਵਿੱਚ ਕੇ ਕੱਲੇ ਸੇਖੀ ਤੁਰੇ ਫਿਰਦੇ ਆ ਜਿਹੜਾ ਹੁਸ਼ਿਆਰਪੁਰ ਦਾ Hindu ਵਿਚਾਰਾ ਕੋਈ ਸੁਣਦਾ ਪਿਆ ਆ ਉਹ ਮੇਰੀ ਗੱਲ ਸੁਣੇ ਗੌਰ ਦੇ ਨਾਲ ਆਪਣੇ ਸਿੱਖ ਭਰਾਵਾਂ ਨੂੰ ਤੇ ਅਸੀਂ ਸਮਝਾਵਾਂਗੇ ਅਗਾਜੇ ਪਾੜੇ ਪਰ ਤੁਹਾਡੇ ਲਈ ਇਹ ਗੱਲ ਸੁਣਨੀ ਬੜੀ ਜ਼ਰੂਰੀ ਏ ਖਾਲਸਤਾਨ ਕੱਲਾ ਸਿੱਖਾਂ ਦਾ ਨੇਗਾ ਤੁਸੀਂ ਵੀ ਸਾਡੇ ਨਾਲ ਬਰਾਬਰ ਦੇ ਸ਼ਰੀ ਭੜਕੇ ਰਹਿਣਾ ਅਸੀਂ ਪੰਜਾਬੀਆਂ ਨੇ ਰਲ ਕੇ ਰਾਜ ਕਰਨਾ ਹੈ ਪੰਜਾਬ ਪੰਜਾਬੀਆਂ ਦਾ ਆ ਇਹ ਆ ਸਾਡਾ ਨਾਰਾ ਪਰ ਹਕੂਮਤ ਇਹਨਾਂ ਪੇਸ਼ ਕਰਦੀ ਏ ਕਿ ਨਹੀਂ ਜੱਤਨ ਖਾਨistan ਬਣ ਗਿਆ ਸ਼ਾਇਦ ਇਹਨਾਂ ਨੂੰ ਕੋਈ Hindu ਰਹਿਣ ਹੀ ਨਹੀਂ ਦੇਣਾ ਜਾਂ ਮੋਨਾ ਕੋਈ ਰਹਿਣ ਹੀ ਨਹੀਂ ਦੇਣਾ ਇੱਦਾਂ ਦੀ ਕੋਈ ਗੱਲ ਨਹੀਂ ਆਪਣੇ ਮਨਾਂ ਦੇ ਵਿੱਚੋਂ ਖਾਨistan ਦੇ ਪ੍ਰਤੀ ਭਲੇਕੇ ਦੂਰ ਕਰੋ ਸਾਡਾ ਇਸ ਟਾਈਮ ਜਿਹੜਾ ਪੰਜਾਬ ਦਾ ਪਹੁਤਾਤ Hindu ਆ ਮੈਂ ਸਾਰੇ ਨਹੀਂ ਗੱਲ ਨਹੀਂ ਕਰਦਾ ਜਿਹੜਾ ਪਹੁਤਾਤ Hindu ਭਰਾ ਆ ਸਾਡਾ ਉਹਦਾ ਹਾਲ ਇੱਕ ਮੱਛੀ ਵਰਗਾ ਆ ਪਿਆ ਕਿਹੜੀ ਮੱਛੀ ਵਰਗਾ ਜਿੰਨੂੰ ਸ਼ਿਕਾਰੀ ਦੇ ਜਾਲ ਟੁੱਟਿਆ ਸਮੁੰਦਰ ਦੇ ਵਿੱਚੋਂ ਕੈਦ ਕੀਤਾ ਤੇ ਬਾਹਰ ਕੱਢਿਆ ਮਸ਼ਕੀ ਤਰਫ ਵੀ ਨੂੰ ਮਤਾ ਕੀ ਕਹਿਣਿਆ ਤੈਨੂੰ ਮਾਂ ਬਚਾਲਿਆ ਟੁਕੜੂ ਇਹੋ ਹਾਲ ਹਿੰਦੂ ਪ੍ਰਾਵਾਹਾਂ ਦਾ ਸਾਡਾ ਪੰਜਾਬ ਦਾ ਉਹਨੂੰ ਸਮੁੰਦਰ ਦੇ ਵਿੱਚੋਂ ਜਿਹੜਾ ਖਾਦਿਸਤਾਨ ਰੂਪੀ ਸਮੁੰਦਰ ਆ ਉਹਦੇ ਤੋਂ ਬਾਹਰ ਕੱਢ ਕੇ ਤੜਫਾ ਰਹੇ ਆ ਇਹਨਾਂ ਦੀ ਆਰਥਿਕਤਾ ਡੁੱਟ ਰਹੀ ਆ ਇਹਨਾਂ ਦਾ ਸੱਭਿਆਚਾਰ ਖੋਟਿਆ ਜਾ ਰਿਹਾ ਸਾਡਾ ਪੰਜਾਬੀਆਂ ਦਾ ਸਾਡੇ ਬੱਚੇ ਘਰੋਂ ਦੇ ਘਰ ਹੋ ਰਹੇ ਆ ਸਾਡੇ ਬੱਚੇ ਨਸ਼ੇ ਦੇ ਵਿੱਚ ਮਰ ਰਹੇ ਆ ਤੇ ਦਿੱਲੀ ਦੀ ਹਕੂਮਤ ਅਹਿੰਦੂ ਵਿਚਾਰੇ ਨੂੰ ਕੀ ਕਹਿੰਦੀ ਆ ਤੈਨੂੰ ਤੇ ਅਸੀਂ ਬਚਾ ਰਹੇ ਆ ਪਾਕਿਸਤਾਨ ਤੋਂ ਦੂਰ ਰੱਖ ਕੇ ਇਹਨਾਂ ਦਾ ਹਾਲ ਉਸੇ ਮੱਛੀ ਮਰਗਾ ਤਰਫ ਦੀ ਮੱਛੀ ਮਰਗਾ ਤੋਰ ਹਿੰਦੂ ਭਰਾਵਾਂ ਤੁਸੀਂ ਇਹ ਕੀ ਸੋਚੋ ਕਿ ਤੁਸੀਂ ਤੁਸੀਂ ਇੱਕ ਸਮੰਦਰ ਤੋਂ ਨਿਕਲ ਕੇ ਤੇ ਹਿੰਦੁਸਤਾਨ ਦੇ ਕੁਲੀਰੀਅਮ ਦੇ ਵਿੱਚ ਰਹਿਣਾ ਇਸਰਫੰਦਾ ਦੀ ਮੰਦਰਾਚਨ ਦੇ ਲਈ ਜਾਂ ਆਜ਼ਾਦ ਫਜ਼ਾ ਦੇ ਵਿੱਚ ਵਿਚਰ ਕੇ ਆਪਣੇ ਕਾਰੋਬਾਰ ਅੱਗੇ ਵਧਾਉਣੇ ਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅੰਮ੍ਰਿਤਸਰ ਨੂੰ ਕਦੀ ਖੁਸ਼ਕ ਮੰਦਰਗਾ ਕਿਹਾ ਜਾਂਦਾ ਸੀ ਅੱਜ ਤੁਹਾਡਾ ਇੱਥੇ ਜਿੰਨਾ ਵਪਾਰ ਆ ਤੁਸੀਂ ਇਹ ਕਿੱਧਰੋਂ ਹੁੰਦਾ ਆ ਅੰਮ੍ਰਿਤਸਰ ਦੇ ਨਾਲ ਲੱਗਦਾ ਲਾਹੌਰਿਆ ਸਾਡਾ ਚੱਕਾ ਉੱਤਰੋਂ ਨਹੀਂ ਕਰਨ ਦਿੰਦੇ ਤੇ ਜਿੰਨਾ ਅੰਮ੍ਰਿਤਸਰ ਦਾ ਵਪਾਰ ਆ ਸਾਰਾ ਹਿੰਦੂ ਭਰਾਵਾਂ ਦੇ ਕੋਲ ਇਹ ਕੱਲ ਦੀ ਲੜਾਈ ਸੱਣੀ ਸਿੱਖਾਂ ਨੇ ਲੜਨੀ ਹੈ ਇਹ ਸਾਡੇ ਵਪਾਰ ਦੀ ਲੜਾਈ ਆ ਸਾਡੀ ਆਰਥਿਕਤਾ ਦੀ ਲੜਾਈ ਆ ਸਾਡੇ ਸੱਭਿਆਚਾਰ ਦੀ ਲੜਾਈ ਆ ਇਹ ਸਾਰੀ ਲੜਾਈ ਸਾਡੀ ਸਾਰਿਆਂ ਦੀ ਸਾਂਝੀ ਆ ਤੇ ਸਾਨੂੰ ਸਾਂਝੇ ਹੋ ਕੇ ਲੜਨਾ ਪੈਣਾ ਹੈ ਇਹ ਜਿਹੜੇ ਹਉਏ ਪਾਕਿਸਤਾਨ ਦੇ ਪ੍ਰਤੀ ਤੁਹਾਡੇ ਮਨਾਂ 'ਚ ਪਾਏ ਨੇ ਇਹਨਾਂ ਨੂੰ ਦੂਰ ਕਰੀਏ ਰਾਂਗ ਮਿਆ ਕੇ ਔਰ ਅਗਲੀ ਗੱਲ ਇਹ ਖਾਲਸਾ ਰਣ ਮਜੂਤਾ ਸਮਝ ਬਣੇ کئی ਕਹਿ ਲੈਂਦੇ ਜੀ ਦੂਰ ਦਾ ਖਾ ਭਿਆ ਨਹੀਂ ਬੰਨਾ ਜਿਹੜਾ ਵੀ ਖਾਬ ਲਿਆ ਗਿਆ ਹੋਵੇ ਉਹ ਤਾਂ ਹੀ ਲਿਆ ਜਾਂਦਾ ਜੇ ਉਹਦੀ ਸੱਚ ਹੋਣ ਦੀ ਕੋਈ ਪਰਸੈਂਟੇਜ ਹੋਵੇ ਕੋਈ ਚੀਜ਼ ਉਹ ਤਾਂ ਨਹੀਂ ਤੁਹਾਡੇ ਦਿਮਾਗ ਦੇ ਵਿੱਚ ਆਉਂਦੀ ਤਾਂ ਜੇ ਖਾਲਸਾਣ ਦਾ ਨਿਸ਼ਾਨਾ ਜਾਂ ਖਾਲਸਾਣ ਦੇ ਵਿਚਾਰ ਪਰ ਅਸ ਦੁਨੀਆ 'ਚ ਤੇ ਇਹ ਇੱਕ ਨਾ ਇੱਕ ਦਿਨ ਸੱਚ ਹੋਣੀ ਹੋਣੀ ਹੁਣ ਉਹਦੇ ਲਈ ਅਸੀਂ ਮੌਜੂਦਾ ਸਮੇਂ 'ਚ ਕੀ ਕਰੀਏ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਪਾਸੇੋਂ ਵੀ ਗੋਲੀ ਚੱਲੇ ਜਾਂ ਕਿਸੇ ਪਾਸੇ ਵੀ ਡੰਗ ਫੋਟਾ ਚੱਲੇ ਤੇ ਕਿਸੇ ਦਾ ਵੀ ਖੂਨ ੁੱਲੇ ਨਾ ਅਸੀਂ ਚਾਹੁੰਦੇ ਆ ਕਿ ਕਿਸੇ ਵਰਦੀ ਆਏ ਦਾ ਫੋਨ ਦੋਲੇ ਤੇ ਨਾ ਅਸੀਂ ਚਾਹੁੰਦੇ ਆ ਕਿ ਜਿਹੜੇ ਅਸੀਂ ਸੰਘਰਸ਼ ਕਰਦੇ ਸਾਡੇ ਜੋ ਕਿਸੇ ਦਾ ਫੋਨ ਦੋਲੇ ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਡਰਦੇ ਮੌਜੇ ਗੱਲ ਕਰ ਰਹੇ ਹਾਂ ਅਸੀਂ ਹਰ ਇੱਕ ਜਾਨ ਦੀ ਕਦਰ ਕਰਦੇ ਆਂ ਔਰ ਉਹਦੇ ਲਈ ਅਸੀਂ ਇੰਡੀਆ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਦੁਨੀਆ ਦਾ ਜਿਹੜਾ ਇੱਕ ਅਸੂਲ ਆ ਕਿ ਹਰ ਇੱਕ ਬੰਦੇ ਨੂੰ ਸਵੈ ਨਿਰਣੇ ਦਾ ਅਧਿਕਾਰ ਯੂਨੈਸਕ ਦਿੰਦਾ ਹੋਇਆ ਓਹੀ ਯੂਨੈਸਕ ਜਿਹਦੇ ਵਿੱਚ ਇੰਡੀਆ ਵੀ ਜਾ ਕੇ ਆਪਣੀ ਕੁਰਸੀ ਢਾ ਕੇ ਬਹਿਦਾ ਜੇ ਤੂੰ ਅਸਲ ਯੂਨ ਦੇ ਵਿੱਚ ਜਾ ਕੇ ਕੁਰਸੀ ਢਾ ਕੇ ਬਹਿਣਾ ਤੇ ਉਹਦਾ ਹੀ ਕਾਨੂੰਨ ਜਿਹੜਾ ਹਰ ਇੱਕ ਇਨਸਾਨ ਨੂੰ ਇਹ ਹੱਕ ਦਿੰਦਾ ਆ ਕਿ ਤੂੰ ਆਪਣਾ ਭੂਿਕ ਤੈਅ ਕਰ ਸਕਦਾ ਆ ਕਿ ਤੂੰ ਕਿਤੇ ਮੁਲਕ ਦੇ ਨਾਲ ਰਹਿਣਾ ਕਿ ਨਹੀਂ ਰਹਿਣਾ ਉਹ ਹੱਕ ਪੰਜਾਬ ਦੇ ਲੋਕ ਨੂੰ ਦਿੱਤਾ ਜਾਵੇ ਸਵੈ ਨਿਰਣੇ ਦਾ ਅਧਿਕਾਰ ਪੰਜਾਬ ਨੂੰ ਦਿੱਤਾ ਜਾਵੇ ਰੈਫਰੈਂਡਮ ਪੰਜਾਬ ਦੇ ਵਿੱਚ ਕਰਵਾਇਆ ਜਾਵੇ ਫ੍ਰੈਂਟਮ ਦਾ ਇਹਨਾਂ ਕੋਹਾ ਕਾ ਦਿੱਤੀ ਆ ਪੰਜ ਸਾਲਾਂ ਬਾਅਦ ਅਸੀਂ ਵੋਟਾਂ ਵੀ ਤਾਂ ਕਰਾਉਂਦੇ ਹੀ ਹੋ ਪੰਜ ਸਾਲ ਤੇ ਬਹੁਤ ਆਊਟ ਰੰਗ ਲੰਘ ਗਏ ਤੇ ਦੂਜੇ ਸਾਲ ਕੋਈ ਨਾ ਕੋਈ ਵੋਟ ਸੋਰੀ ਜਾਂਦੀ ਜੇ ਤੁਸੀਂ ਪੂਰੇ ਮੁਲਕ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਇਲੈਕਸ਼ਨ ਕਰਾ ਸਕਦੇ ਹੋ ਤੇ ਪੰਜ ਸੱਤਾ ਦੋਸਤਾ ਦਾ ਆਵਾਜ਼ ਕਰੇ ਫ੍ਰੈਂਟਮ ਕਰਾਉਂਦੇ ਆ ਤੁਹਾਨੂੰ ਕੀ ਹੁੰਦਾ ਸਾਰੇ ਫ੍ਰੈਂਟਮ ਕਰਾਓ ਕੀ ਤੁਸੀਂ ਕੋਈ ਨਿਆਜ਼ ਦਿਨ ਕਰਾ ਸਕਦੇ ਤੇ ਤੁਹਾਨੂੰ ਇਹ ਕੌਣ ਪੁੱਛਣ ਜਾਂਦਾ ਵੀ ਸਾਡੇ ਉੱਤੇ ਬੰਦਾ ਕਿਹੜਾ ਲਾਗੂ ਕਰਦਾ ਉਹਦੀ ਇਲੈਕਸ਼ਨ ਕਰਾਉ ਉਹ ਵੀ ਤੇ ਸਾਡੇ ਤੇ ਧੂਕਦੇ ਹੀ ਹੋ ਤਾਂ ਇਹ ਰੀਫਰੈਂਡਮ ਪੰਜਾਬ ਦੇ ਲੋਕ ਮੰਗਦੇ ਨੇ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਜਿਹੜੇ ਰੀਫਰੈਂਡਮ ਹੋਵੇ ਪਰ ਇਹ ਰੀਫਰੈਂਡਮ ਯੂਨ ਦੇ ਅਧੀਨ ਹੋਵੇ ਸੰਯੁਕਤ ਰਾਸ਼ਟਰ ਦੇ ਅਧੀਨ ਹੋਵੇ ਤੇ ਜਮਾਂ ਤੱਕ ਸਾਡੀ ਗੱਲ ਜੰਡੀਆਂ ਨਹੀਂ ਸੁਣਦਾ ਉਦੋਂ ਤੱਕ ਸਾਨੂੰ ਦੁਨੀਆ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਨ ਦੇ ਲਈ ਸੜਕਾਂ ਦੇ ਉੱਤੇ ਰਹਿਣਾ ਚਾਹੀਦਾ ਇਸੇ ਚੀਜ਼ ਲਈ ਅੱਜ ਤੁਸੀਂ ਛੰਡੇ ਤੇ ਸਟੈਗ ਲੈ ਕੇ ਸੜਕਾਂ ਦੇ ਉੱਤੇ ਉਤਰੇ ਆ। ਸੋ ਸਾਡਾ ਇਹ ਮੈਸੇਜ ਦੁਨੀਆ ਦੇ ਵਿੱਚ ਜਾਵੇ। ਅਸੀਂ ਦੁਨੀਆ ਨੂੰ ਵੀ ਅਪੀਲ ਕਰਦੇ ਆ ਕਿ ਜੇ ਇੰਡੀਆ ਸਿੱਧੇ ਤਰੀਕਾ ਨਾਲ ਨਹੀਂ ਮੰਨਦਾ ਤੇ ਇਹਦੇ ਉੱਤੇ ਇਕਨੋਮਿਕਲ ਸੰਕਸ਼ਨ ਲਾਇਆ ਜਾਣ। ਜਦ ਕੋਈ ਵੀ ਇਹਦੇ ਉੱਤੇ ਹੱਥ ਘੰਡਾ ਵਰਤਿਆ ਜਾਵੇ ਤੇ ਇਹਨੂੰ ਇਸ ਗੱਲ ਦੇ ਦੀ ਯਕੀਨੀ ਬਣਾਇਆ ਜਾਵੇ ਕਿ ਜਿਹੜੀਆਂ ਕੌਮਾਂ ਇਹਦੇ ਖਾਸ ਸੰਘਰਸ਼ ਕਰ ਰਹੀਆਂ ਨੇ ਆਜ਼ਾਦੀ ਲੈਣ ਦੇ ਲਈ ਉਹਨਾਂ ਨੂੰ ਆਜ਼ਾਦੀ ਦੇ ਲਈ ਸਵੈ ਨਿਰਣੇ ਦਾ ਹੱਕ ਦਿੱਤਾ ਜਾਵੇ। ਸੋ ਉਸ ਗੱਲ ਨੂੰ ਲੈ ਕੇ ਅੱਗੇ ਜਾਣ ਦੇ ਲਈ ਦਲ ਖਾਲਸਾ ਹਰ ਪਿੰਡ ਪਿੰਡ ਅਸੀਂ ਜਾਵਾਂਗੇ ਰੈਫਰੈਂਡਮ ਦੀ ਗੱਲ ਕਰਾਂਗੇ ਜਿਹੜਾ ਕਿ ਯੂਨ ਦੇ ਅਧੀਨ ਹੋਵੇਗਾ ਉਹਦੀਆਂ ਤਰੀਕਿਆਂ ਲੋਕਾਂ ਨੂੰ ਸਮਝਾਵਾਂਗੇ ਪਰ ਆਪਣੀ ਗੱਲ ਨੂੰ ਅੱਗੇ ਲੈ ਕੇ ਜਾਣ ਦੇ ਲਈ ਅਸੀਂ ਬਚਨ ਬਾਤੇ ਔਰ ਅਖੀਰ ਤੇ ਉਸ ਤੇ ਮੈਂ ਇੱਕ ਬੇਨਤੀ ਹੋਰ ਕਰ ਦੇਣੀ ਚਾਹੁੰਦਾ ਸਰਦਾਰ ਕਜਿੰਦਰ ਸਿੰਘ ਜਿਹੜੇ ਕਿ ਦਲ ਖਾਲਸਾ ਦੇ ਬਾਨੀ ਉਹ ਪਿਛਲੇ ਦਿਨ ਸਾਨੂੰ ਜਿਹੜਾ ਵਿਸ਼ੋੜਾ ਦੇ ਕੇ ਚਲੇ ਗਏ ਬਹੁਤ ਕੁਝ ਉਹਨਾਂ ਨੇ ਲਿਖਿਆ ਔਰ ਨੌਜਵਾਨਾਂ ਨੇ ਪੜ੍ਹਿਆ ਸੁਣਿਆ ਇਹ ਸਾਡੀ ਹੁਣ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਕੁਝ ਉਹਨਾਂ ਨੇ ਲਿਖਿਆ ਚਾਹੇ ਕਵਤਾਵਾਂ ਨੇ ਚਾਹੇ ਲੇਖ ਨੇ ਉਹਨਾਂ ਨੂੰ ਇੱਕ ਕਿਤਾਬ ਜਿਹੜਾ ਰੂਪ ਦਿੱਤਾ ਜਾਵੇ ਔਰ ਚੰਨ ਖਾਸ ਦਾ ਇਸ ਗੱਲ ਦਾ ਵਾਅਦਾ ਕਰਦਾ ਹੈ ਕੌਮ ਦੇ ਅਕੇ ਕਿ ਅਸੀਂ ਉਹਨਾਂ ਦੀਆਂ ਲਿਖਤਾਂ ਨੂੰ ਇੱਕ ਕਿਤਾਬ ਦੇ ਰੂਪ ਦੇ ਵਿੱਚ ਚਾਹੀ ਉਹਨੀਆਂ ਬੋਲ ਜੇ ਤਾਂ ਛਪਣ ਜਾਂ ਤਿੰਨ ਛਪਣ ਉਹ ਇਕੱਠੇ ਕਰਾਂਗੇ ਛਾਪਾਂਗੇ ਔਰ ਮੈਂ ਬਾਹਰ ਇੱਕ ਬੰਦਾ ਜਿਹੜਾ ਸੁਣਦਾ ਨੂੰ ਅਪੀਲ ਕਰਦਾ ਹੈ ਜਿਹੜਾ ਕਿ ਬੇਸ਼ੱਕ ਇਥੇ ਨਹੀਂ ਹੈ ਤੇ ਬਾਅਦ ਵਿੱਚ ਜਦੋਂ ਕਿਸਨੇ ਆ ਜਾਣਾ ਕਿ ਕੋਈ ਕਾੜੀ ਦੇ ਵਿੱਚ ਭਜਦੀਆਂ ਲਿਖਤਾਂ ਨੂੰ ਇਕੱਠਿਆਂ ਕਰਕੇ ਅਧੂਰੀਆਂ ਨਾਲ ਛਾਪਣ ਦੀ ਕੋਸ਼ਿਸ਼ ਕਰੇ ਤਾਂ ਜੇ ਕੋਈ ਛਾਪਣਾ ਚਾਹਵੇ ਵੀ ਜੇ ਕੋਈ ਇਕੱਤਰ ਕਰਨ ਦਾ ਚਾਹਵਾਨ ਹੋਵੇ ਪਰ ਸਾਡਾ ਉਹਨਾਂ ਦੇ ਨਾਲ ਇਹ ਹੀ ਇੱਛਾ ਹੈ ਕਿ ਅਸੀਂ ਉਹਨਾਂ ਦੀਆਂ ਸਾਰੀਆਂ ਲਿਖਤਾਂ ਨੂੰ ਛਾਪਾਂਗੇ ਔਰ ਦੁਨੀਆ ਦੇ ਵਿੱਚ ਵੰਡਾਂਗੇ ਸੋ ਉਹਨਾਂ ਨੂੰ ਇਹ ਹੀ ਸ਼ਰਧਾਂਜਲੀ ਹੋਵੇਗੀ ਸੋ ਅਖੀਰ ਦੇ ਉੱਤੇ ਮੈਂ ਆਪਣੀ ਇਸੀ ਗੱਲ ਨੂੰ ਦੁਬਾਰਾ ਵਿਦਰੋਹ ਹਰਦਾ ਹਾਂ ਕਿ ਪਿਛਲੇ 46 ਸਾਲਾਂ ਦਾ ਸੰਘਰਸ਼ ਅਲ ਕਾਲ ਦਾ ਸਾਡਾ ਅੱਜ ਵੀ ਨਿਰੰਤਰ ਚੱਲਿਆ ਆ ਔਰ ਇੱਕ ਹਲੰਦਸਤਾਨ ਦੀ ਪ੍ਰਾਪਤੀ ਤੱਕ ਜਾਰੀ ਰਹੇਗਾ ਅਸੀਂ ਆਮਨ ਕਾਨੂੰਨ ਦੇ ਮਤਲਬ ਢੰਗ ਨਹੀਂ ਕਰਨਾ ਚਾਹੁੰਦੇ ਬਲਕਿ ਉਸੇ ਹੀ ਕਾਨੂੰਨ ਦੇ ਤਹਿਤ ਸਾਨੂੰ ਮਿਲਿਆ ਹੈ ਜਿਹੜਾ ਅਧਿਕਾਰ ਹੈ ਸਵੈਨਿਰੰਮੈ ਦਾ ਅਧਿਕਾਰ ਉਹ ਲੈਣਾ ਚਾਹੁੰਦੇ ਹਾਂ ਮੰਨਣਾ ਚਾਹੁੰਦੇ ਹਾਂ ਔਰ ਆਪਣਾ ਫੈਸਲਾ ਕਰਨਾ ਚਾਹੁੰਦੇ ਹਾਂ ਜੇ ਸਾਡੇ ਪੰਜਾਬ ਦੇ ਲੋਕ ਉਸ ਹਲਕਾ ਹਟ ਦੇ ਵਿੱਚ ਇਹ ਵੋਟ ਪਾ ਦੇਣਗੇ ਕਿ ਅਸੀਂ ਖਾਲਸਾਤਾਂ ਦਾ ਹਿੱਸਾ ਨਹੀਂ ਬਣਨਾ ਤੇ ਅਨ ਨੂੰ ਵੀ ਮਨਜ਼ੂਰ ਪਰ ਜੇ ਉਹ ਕਿ ਅਸੀਂ ਖਾਲਸਾ ਰਾਜ ਲੈਣਾ ਹੈ ਤੇ ਬਹੁਤਾਂ ਦੇ ਵਿੱਚ ਖਾਲਸਾ ਰਾਜ ਦੇ ਹੱਕ ਵਿੱਚ ਵੋਟ ਪਾਵੇ ਤੇ ਫਿਰ ਇੰਡੀਆ ਵੀ ਮੈਜੋਰਟੀ ਖਾਲੇ ਖਾਲਸਾ ਰਾਜ ਨੂੰ ਇੱਕ ਮਾਨਤਾ ਦੇਵੇ ਔਰ ਦੁਨੀਆ ਦੇ ਵਿੱਚ ਖਾਲਸਾ ਰਾਜ ਇੱਕ ਮੁਲਕ ਬਣ ਕੇ ਇਸ ਮੁਲਕ ਦੇ ਨਾਂ ਨਾਲ ਹੋਵੇ। ਤੋਂ ਅਖੀਰ ਤੇ ਫਿਰ ਮੈਂ ਸਾਰੇ ਦੇ ਸਾਰੇ ਆਪਣੇ ਪੰਜਾਬੀ ਭਾਈਚਾਰੇ ਨੂੰ ਅਪੀਲ ਕਰਦਾ। ਭਰਾਓ ਪੰਜਾਬ ਪੰਜਾਬੀਆਂ ਦਾ ਆ ਸਾਡਾ ਤੁਹਾਡਾ ਸਾਰਿਆਂ ਦਾ ਸਾਂਝਾ ਆ ਚਾਹੇ ਇਹ ਤੇ ਦਾ ਹਿੰਦੂ ਆ ਚਾਹੇ ਮੁਸਲਮਾਨ ਆ ਚਾਹੇ ਇਸਾਈਆ ਤੇ ਚਾਹੇ ਕੋਈ ਮੇਰਾ ਭਰਾ ਕਿਸੇ ਵੀ ਧਰਮ ਨੂੰ ਨਹੀਂ ਮੰਨਦਾ ਉਹਦਾ ਵੀ ਪਰ ਇਹ ਪੰਜਾਬ ਪੰਜਾਬੀਆਂ ਦਾ ਆ ਇਹਨੂੰ ਅਸੀਂ ਦਿੱਲੀ ਦੇ ਹੱਥੋਂ ਪ੍ਰਭਾਵ ਹੁੰਦਾ ਨਹੀਂ ਦੇਖ ਸਕਦੇ ਸੋ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਖੁਸ਼ਹਾਲ ਰਹੇ ਤੇ ਫੇਰ ਉੱਠੋ ਆਵਾਜ਼ بلند ਕਰੋ ਤੁਹਾਡੀ ਇੱਕ ਇੱਕ ਆਵਾਜ਼ ਮਾਇਨੇ ਰੱਖਉਂਦੀ ਜਿਵੇਂ ਸਰਕਾਰਾਂ ਤੁਹਾਨੂੰ ਕਹਿੰਦੀਆਂ ਨਾ ਕਿ ਤੁਹਾਡੀ ਇੱਕ ਇੱਕ ਵੋਟ ਪਾਇਨੇ ਰੱਖਉਂਦੀ ਆ ਜਿਵੇਂ ਤੁਹਾਡੇ ਵੱਲੋਂ ਚੁੱਕੀ ਗਈ ਇੱਕ ਇੱਕ ਆਵਾਜ਼ ਮਾਇਨੇ ਰੱਖਉਂਦੀ ਆ ਆਪਣੇ ਹੱਕਾਂ ਨੂੰ ਪਛਾਣੋ ਔਰ ਉਹਦੀ ਆਵਾਜ਼ بلند ਕਰਨੇ ਸਿੱਖੋ ਔਰ ਦਲ ਖਾਸਾ ਉਸ ਆਵਾਜ਼ ਦਾ ਝੰਡਾ ਫਰਦਾ ਰਿਆ ਔਰ ਅਸੀਂ ਬਣੇ ਰਵਾਂਗੇ ਜਦੋਂ ਤੱਕ ਖਾਲਸਾਣ ਇਸ ਤਰ੍ਹਾਂ ਪੀੜ ਤੇ ਰੂਪਮਾਨ ਹੋਣੇ ਜਾਂਦਾ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਤੇ ਵੀਰ ਪੁੰਜੇ ਨੇ ਬਿਨਾ ਕਿਸੇ ਦਾ ਨਾਮ ਲੈ ਸਾਰੇ ਸਤਿਕਾਰਤ ਚਾਹੇ ਕੋਈ ਇੱਕ ਕਦਮ ਕਰਿਆ ਤੇ ਚਾਹੇ ਕੋਈ ਸ਼ੁਰੂਤ ਲੈ ਕੇ ਅੱਡ ਤੱਕ ਸਾਡੇ ਨਾਲ ਤੁਰਿਆ ਉਹਨਾਂ ਸਾਰਿਆਂ ਦਾ ਧੰਨਵਾਦ